ਨਹੀਂ ਲਾ ਕੇ ਦਿਖਾਵਾਂ ਤੈਨੂੰ ਮੈਂ ਪੈਗ ਕਿ ਮੋਨਾ ਇੱਕ ਕੋਨਾ ਮੈਂ।
ਭਾਜੀ, ਕੀ ਹੋਇਆ ਕੀ ਹੈ ਜੀ?
ਭਾਈ, ਮੈਂ ਅਸੀਂ ਇੱਧਰ ਦਵਾਈ ਮਾਤਾ ਦੀ ਲੈਣ ਜਾ ਰਹੇ ਸੀਗੇ ਤੇ ਅਸੀਂ ਦੋਵੇਂ ਜਣੇ, ਮੈਂ ਤੇ ਬ੍ਰਦਰ ਸੀਗਾ, ਤੇ ਇਹਨੇ ਚੱਲਦੇ ਚੱਲਦੇ ਮੋਟਰਸਾਈਕਲ ਤੋਂ ਤੇ ਸਾਨੂੰ ਫਟਾਫਟ ਫੜਨ ਦੀ ਕੋਸ਼ਿਸ਼ ਕੀਤੀ, ਚਾਬੀ ਲਾ ਲਈ ਇਹਨੇ ਮੈਨੂੰ। ਅਸੀਂ ਆਪਣੇ ਧਿਆਨ, ਮੈਨੂੰ ਕਿਹਾ ਫੋਨ ਡਿੱਗ ਗਿਆ, ਆਹ ਦੇਖੋ ਫੋਨ ਦੀ ਸਾਰੀ ਹਾਲਤ। ਤੇ ਚਲੋ ਕੋਈ ਨਾ, ਤੁਸੀਂ ਬੌਂਡ ਕਰਨਾ ਮੋਟਰਸਾਈਕਲ ਜਿਸ ਜੀ ਸਾਥ ਕਰੋ। ਮੈਨੂੰ ਕਹਿੰਦਾ ਹੈਲਮਟ ਨਹੀਂ ਪਾਇਆ। ਮੈਂ ਕਿਹਾ ਮੈਂ ਸਰਦਾਰ ਆ। ਕਹਿੰਦਾ ਪੱਗ ਲਾ ਕੇ ਦਿਖਾ ਇਹਨੂੰ। ਹੁਣ ਮੈਂ ਪੱਗ ਲਾ ਕੇ ਦਿਖਾਵਾਂ ਇਹਨੂੰ ਭੈਣ ਚੋ?
ਉਹ ਗਾਲੀ ਗੱਡੀ
ਗਾਲ ਨਹੀਂ ਕੱਢਣੀ।
ਨਹੀਂ, ਇਹਨੂੰ ਪੱਗ ਲਾ ਕੇ ਦਿਖਾਵਾਂ।
ਇਹ ਇਹ ਇੱਥੇ ਖੜੇ ਸੀ ਯਾਰ, ਕੋ ਲਾਈਨ ਲੱਗੀ ਹੋਈ ਹੈ ਲਾਈਟਾਂ ਦੀ ਆਪਣਾ।
ਨਹੀਂ, ਲੈਟ ਹੋਈ, ਸਾਰੇ ਜਣੇ ਲੰਘਣ ਲੱਗ ਪਏ, ਅਸੀਂ ਵੀ ਲੰਘਣ ਲੱਗ ਪਏ।
ਆ ਇਹਨਾਂ ਨੇ ਭੱਜ ਕੇ ਬੰਦੇ ਫੜੇ ਆ।
ਤੇ ਹੁਣ ਅਸੀਂ ਪੱਗ ਲਾ ਕੇ ਦਿਖਾਈਏ ਕਿ
ਨਾ ਕਿ ਇਹਨਾਂ ਦਾ ਕੋਈ ਨਾਕਾ ਇੱਥੇ ਹੈਗਾ ਆ, ਨਾਕਾ ਇਹਨਾਂ ਦਾ ਉਹ ਲੱਗਿਆ ਹੋਏਗਾ ਜੀ। ਇੱਥੇ ਚੌਂਕ ਦੇ ਵਿੱਚ ਕਿਹੜਾ ਨਾਕਾ ਆ? ਚੌਂਕ ਦੇ ਵਿੱਚ ਪਬਲਿਕ ਦਾ ਰਸਤਾ ਆ। ਜੇ ਪਬਲਿਕ ਨੂੰ ਅਸੀਂ ਰੋਕ ਰੋਕ ਕੇ ਫੜਾਂਗੇ ਤੇ ਉਹ ਕਿਹੜੇ ਕਾਨੂੰਨ ਹੈ? ਕਿਹੜੇ ਕਾਨੂੰਨ 'ਚ ਲਿਖਿਆ ਕਿ ਅਸੀਂ ਪਬਲਿਕ ਨੂੰ ਘਰਾਂ ਘਰਾਂ 'ਚ ਜਾ ਕੇ ਫੜਾਂਗੇ ਆਪਾਂ?
ਹਾਂਜੀ ਸ਼੍ਰੀਮਾਨ ਜੀ, ਕੀ ਗੱਲ ਕੀ ਹੋਈ? ਉਹ ਕਹਿ ਰਹੇ ਕਿ ਤੁਸੀਂ ਕਹਿ ਰਹੇ ਕਿ ਪੱਗ ਲਾ ਕੇ ਦਿਖਾਓ ਜੀ।
ਬਿਲਕੁਲ ਝੂਠ ਕਹਿ ਰਹੇ ਜੀ, ਬਿਲਕੁਲ ਝੂਠ ਹੈ।
ਹੂੰ ਕੀ ਹੋਇਆ ਕੀ ਸੀਗਾ?
ਜਿਹੜਾ ਮੋਟਰਸਾਈਕਲ ਮੁੰਡਾ ਬੋਰਡ ਚਲਾਉਂਦਾ ਪਿਆ ਸੀ।
ਇਹਨਾਂ ਨੂੰ ਇੰਨੀ ਗੱਲ ਦਾ ਪੁੱਛੋ, ਇਹਨਾਂ ਨੇ ਭੱਜ ਕੇ
ਚੁੱਪ ਕਰੋ।
ਇੱਕ ਮਿੰਟ ਭਾਜੀ, ਉਹਨਾਂ ਨੂੰ ਪੁੱਛ ਲੈ।
ਆਪ ਜਿਆਦਾ ਆਪੇ ਜਵਾਬ ਮੈਨੂੰ ਪੁੱਛਣ ਦੇਣ ਤੁਹਾਨੂੰ ਨਹੀਂ ਪੁੱਛਦੇ।
ਹਾਂਜੀ।
ਨਾ ਤੁਸੀਂ ਮੌਕੇ ਤੇ ਇੱਥੇ ਸੀ, ਠੀਕ ਹੈ?
ਪੁੱਛੋ।
ਇਹ ਇਹ ਨਹੀਂ ਚਲਾਉਂਦਾ ਮੁੰਡਾ, ਮੁੰਡਾ ਮੋਨਾ ਚਲਾਉਣ ਡਿਆ ਸੀ ਮੋਟਰਸਾਈਕਲ। ਇੱਥੇ ਇਹਨਾਂ ਨੂੰ ਰੋਕਿਆ, ਇਹ ਭੱਜ ਗਏ, ਉਹਨੂੰ ਉੱਥੋਂ ਜਾ ਕੇ ਫੜੇ। ਫਿਰ ਇਹਨਾਂ ਕੋਲ ਲਾ- ਲਾਇਸੈਂਸ ਪੁੱਛਿਆ, ਕੋਈ ਲਾਇਸੈਂਸ ਨਹੀਂ, ਨਾ ਕੋਈ ਇਹਨਾਂ ਦੀ ਆਰਸੀ ਹੈ, ਨਾ ਕੋਈ ਇਹਨਾਂ ਮਤਲਬ ਵਿੱਚ ਅਗਲੇ ਨੇ ਹੈਲਮਟ ਪਾਇਆ ਸੀ।
ਇਹਨਾਂ ਦਾ ਇਲਜ਼ਾਮ ਇਹ ਵਾ ਕਿ ਇਹ ਮੋਟਰਸਾਈਕਲ ਚਲਾ
ਇਹ ਲਾਈ ਵਾਲੇ ਬੇ- ਪਿੱਛੇ ਬੈਠਾ, ਇਹਦਾ ਕੋਈ ਰੋਲ ਨਹੀਂ ਹੈਗਾ। ਇਹ ਮੋਟਰਸਾਈਕਲ ਦੇ ਪਿੱਛੇ ਬੈਕ ਸਾਈਡ ਬੈਠਾ ਹੈ।
ਚਲੋ ਨਹੀਂ, ਮੈਂ ਫਿਰ ਇਹਨੇ ਮੈਨੂੰ ਏਦਾਂ ਕਿਉਂ ਕਿਹਾ ਕਿ ਤੂੰ ਪੱਗ ਲਾ ਕੇ ਦਿਖਾ, ਹੈਲਮਟ ਪਾਇਆ ਕਿ ਨਹੀਂ ਪਾਇਆ?
ਚਲਾਉਣਾ ਹੁੰਦਾ ਫੇਰ ਹੀ ਦਾ ਰੋਲ।
ਨਹੀਂ ਭਾਜੀ, ਇਹ ਚੀ- ਇਹ ਗੱਲ ਇਹ ਗੱਲ ਤੁਸੀਂ ਕਹੀ ਸੀਗੀ?
ਚਲਾਉਂਦਾ ਸੀ, ਇਹ ਇਹਨੂੰ ਪੁੱਛਿਆ ਸੀ। ਹਾਂਜੀ, ਬਸ ਇਹਨਾਂ ਦਾ ਜਵਾਬ ਬੈਂਡ ਦੇਣਾ।
ਮੈਂ ਕਿਹਾ ਇਹ ਗੱਲ ਕਹੀ ਸੀਗੀ ਤੁਸੀਂ?
ਇਹਨਾਂ ਨੇ ਉਧਰੋਂ ਬੱਚੇ ਆ ਰਹੇ ਸੀ, ਬੱਚੇ ਉਹ ਅੱਗੇ ਚਲੇ ਗਏ, ਇਹਨੇ ਭੱਜ ਕੇ ਮੋਟਰਸਾਈਕਲ ਦੀ ਚਾਬੀ ਕੱਢੀ ਆ। ਜਦੋਂ ਬੱਚੇ ਡਿੱਗਣ ਲੱਗੇ, ਇਹਨਾਂ ਜੇਬ ਚੋਂ ਨਿਕਲ ਕੇ ਮੋਬਾਈਲ ਥੱਲੇ ਡਿੱਗਿਆ, ਮੋਬਾਈਲ ਉਸ ਟਾਈਮ ਟੁੱਟਾ ਆ। ਇਹ ਇਹਨਾਂ ਨੇ ਬਹੁਤ ਵਧੀਆ ਗਲਤ ਲੈਂਗੁਏਜ ਜੋ ਯੂਜ਼ ਕੀਤੀ ਆ।
ਕਹਿੰਦੇ ਪੱਗ ਲਾ ਕੇ ਦਿਖਾ, ਪੱਗ।
ਹੋਰ ਚਲਾਨ ਕਰਨਾ ਕੋਈ ਗੱਲ ਨਹੀਂ, ਕਰ ਲਓ।
ਪੱਗ ਲਾ ਕੇ
ਨੋ ਪ- ਪ- ਇਹਨਾਂ ਫਰਜ਼ ਬੰਦਾ ਚਲਾਨ ਕਰਨਾ, ਪਬਲਿਕ ਦਾ ਚਲਾਨ ਕਰਨਾ ਇਹਨਾਂ ਰਾਈਟ ਹੈ ਇਹਨਾਂ ਦੇ ਕੋਲ। ਇਹਦਾ ਮਤਲਬ ਇਹ ਨਹੀਂ ਭੱਜ ਕੇ ਜਾ ਕੇ ਰਾਈਟ ਚਾਬੀ ਕੱਢਣੀ। ਜੇ ਬਾਈ ਚਾਂਸ ਐਕਸੀਡੈਂਟ ਹੋ ਜਾਂਦਾ, ਕੋਈ ਕੋਈ ਗੱਲਬਾਤ ਨਹੀਂ, ਕੌਣ ਜ਼ਿੰਮੇਵਾਰ ਸੀਗਾ?
ਬਿਲਕੁਲ।
ਇਹਨਾਂ ਨੇ ਪੁੱਛਿਆ, ਕਹਿੰਦਾ ਮੈਂ ਚਾਬੀ ਭੱਜ ਕੇ ਕੱਢੀ ਆ।
ਨਹੀਂ, ਉਹ ਕਹਿ ਰਹੇ ਨੇ ਕੋਈ ਕੋਈ- ਕੋਈ ਕਾਗਜ਼ ਨਹੀਂ ਸੀਗਾ, ਨਾ ਹੀ ਕੋਈ ਲਾਇਸੈਂਸ ਸੀਗਾ।
ਕਾਗਜ਼ ਦੇਖੋ, ਪ- ਅ, ਅਮ, ਦੋ ਹਜ਼ਾਰ ਪੰਦਰਾਂ ਮਾਡਲ ਮੋਟਰਸਾਈਕਲ ਆ, ਨਵਾਂ ਲਿਆ, ਇਹਦੀ ਆਰਸੀ ਨਿਊ ਹੋਣ ਗਈ ਆ। ਇਹਨਾਂ ਦੀ ਮ- ਮੰਮੀ ਦੇ ਨਾਂ ਤੇ ਇਹ ਮੋਟਰਸਾਈਕਲ ਆ। ਦੇਖੋ, ਇਦਾਂ ਦੀ ਕੋਈ ਇਹੋ ਜਿਹੀ ਇਸ਼ੂ ਨਹੀਂ ਸੀਗਾ, ਕੁਛ ਨਹੀਂ ਸੀਗਾ, ਲੇਕਿਨ ਇਹਨਾਂ ਨੇ ਜਿਹੜਾ ਭੱਜ ਕੇ ਜਾ ਕੇ ਸਾਡਾ ਇਹਨਾਂ ਨੇ ਮਿਸ ਵੀ ਬੱਚਿਆਂ ਨੇ ਕੀਤਾ, ਮੋਟਰਸਾਈਕਲ ਚਾਬੀ ਕੱਢੀ, ਉਹ ਗਲਤ ਕੀਤਾ ਇਹਨਾਂ ਨੇ।
ਤੇ ਉੱਤੋਂ ਮੈਨੂੰ ਕਹਿ ਰਹੇ ਹੈਲਮਟ ਨਹੀਂ ਪਾਇਆ ਤੇ ਪੱਗ ਲਾ ਕੇ ਦਿਖਾ। ਇਹ ਮੈਨੂੰ ਕਹਿੰਦਾ ਪੁੱਛਣ ਵਾਲਾ।
ਨਹੀਂ, ਬਾਈਕ ਕੌਣ ਬੁਆਏ, ਤੁਸੀਂ ਪਿੱਛੇ ਬੈਠੇ ਹੋਏ ਸੀਗੇ?
ਹਾਂਜੀ, ਮੈਂ ਬਾਈਕ ਮੈਂ ਮੈਂ ਠੀਕ ਨਹੀਂ ਸੀ, ਦਵਾਈ ਲੈਣ ਮਾਤਾ ਦੀ ਵੀ ਦਵਾਈ।
ਤੇ ਲਾਇਸੈਂਸ ਤਾਂ ਅਗਲੇ ਦਾ ਬਣਦਾ ਸੀਗਾ ਨਾ ਪ- ਪੁੱਛਣਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਮੈਨੂੰ ਕਿਉਂ
ਤੁਸੀਂ ਚਲਾ ਰਹੇ ਸੀਗੇ ਭਾਈ ਬਾਈਕ?
ਨਹੀਂ ਨਹੀਂ, ਲੜਕਾ ਉਹ ਦੂਸਰਾ ਲੜਕਾ ਚਲਾ ਰਿਹਾ।
ਲਾਇਸੈਂਸ ਪੁੱਛਣਾ ਹੱਕ ਆ, ਸਾਰਾ ਦਾ ਹੱਕ ਆ, ਜੇ ਨਾਕਾ ਲੱਗਾ ਤਾਂ। ਇਹ ਥੋੜੀ ਕਿ ਇਹ ਚੌਂਕ ਆ, ਇਹ ਪਬਲਿਕ ਦਾ ਰਸਤਾ ਆ। ਇਹ ਲਾਈਟਾਂ ਦੇਖੋ ਸਾਰੀਆਂ, ਸਾਰੇ ਲੋਕ ਖੜੇ ਇੱਥੇ। ਉਹ ਦੇਖੋ ਕਿੱਥੇ ਖੜੇ ਆ। ਇਹਨਾਂ ਨਾਕਾ ਥੋੜੀ ਇਹਨਾਂ ਦਾ ਨਾਕਾ ਇਹਨਾਂ ਦਾ ਉਹ ਉਹ ਲੱਗਾ ਨਾਕਾ ਇਹਨਾਂ ਦਾ, ਉੱਥੇ ਜਾ ਕੇ ਉੱਥੇ ਜਾ ਕੇ ਰੋਕ ਸਕਦੇ ਆ, ਠੀਕ ਹੈ ਨਾ? ਇਹ ਥੋੜੀ ਕਿ ਇੱਥੇ
ਉਹ ਕਹਿ ਰਹੇ ਜਿਹੜੇ ਇਲਜ਼ਾਮ ਲਗਾ ਰਹੇ ਸਾਰੇ ਬੇਬੁਨਿਆਦ ਆ, ਕੋਈ ਇਦਾਂ ਦੀ ਗੱਲ ਨਹੀਂ ਹੋਈ, ਇਹ ਭੱਜਣ ਲੱਗੇ ਸੀਗੇ ਤੇ ਅਸੀਂ।
ਚੋਰ ਕਦੀ ਮੰਨਿਆ ਕਿ ਮੈਂ ਚੋਰੀ ਕੀਤੀ ਹੈ ਜਾਂ ਮੈਂ ਚੋਰ ਆ? ਤੁਸੀਂ ਦੱਸੋ ਪਹਿਲੇ। ਆਹ ਸੀਸੀਟੀਵੀ ਕੈਮਰੇ ਲੱਗੇ ਆ, ਅਸੀਂ ਇਹ ਵੀ ਕਹੀਏ ਸੀਸੀਟੀਵੀ ਕੈਮਰੇ ਦੀ ਫੁਟੇਜ ਕਢਾਈ ਜਾਵੇ।
ਮੰਨ ਵੀ ਗਿਆ ਸੀ ਸਰ, ਕਹਿੰਦਾ ਮੈਂ ਚਾਬੀ ਕੱਢੀ ਆ। ਮੰਨ ਵੀ ਗਿਆ ਸੀ, ਮੰਨ ਵੀ ਗਿਆ ਸੀ, ਕਹਿੰਦਾ ਮੈਂ ਚਾਬੀ ਕੱਢੀ ਆ ਤੇ ਮੈਂ ਇਹਨਾਂ ਨੂੰ ਕਿਹਾ ਆ ਏਦਾਂ। ਹੁਣ ਮੁਕਰਨ ਨੇ ਸਾਫ ਸੁਥਰਾ।
ਚਲਦੇ ਮੋਟਰ ਚਾਬੀ ਉਹ ਮੰਨੇ ਕੱਢੀ ਅਸੀਂ, ਉਹਨਾਂ ਨੇ ਕੱਢੀ ਮੋਟਰ ਚਾਬੀ ਕੱਢੀ ਹੈ। ਚਾਬੀ ਕੱਢਦੇ ਕੱਢਦੇ।
ਇਹਨਾਂ ਘਬਰਾ ਗਏ ਆ ਇਹਨਾਂ।
ਇੱਧਰ ਆਇਓ ਥੋੜਾ ਸਾ, ਫਾਇਰ ਬ੍ਰਿਗੇਡ ਆ ਰਹੀ ਹੈ। ਬਿਲਕੁਲ ਦੱਸ ਦਈਏ, ਡਾਕਟਰ ਬੀ ਆਰ ਅੰਬੇਦਕਰ ਚੌਂਕ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇੱਕ ਲੜਕਾ ਇਲਜ਼ਾਮ ਲਗਾ ਰਿਹਾ ਪੁਲਿਸ ਮੁਲਾਜ਼ਮ ਤੇ ਕਿ ਮੈਂ ਬਾਈਕ ਤੇ ਜਾ ਰਿਹਾ ਸੀਗਾ ਤੇ ਪੁਲਿਸ ਮੁਲਾਜ਼ਮ ਨੇ ਮੈਨੂੰ ਕਿਹਾ ਹੈਲਮਟ ਨਹੀਂ ਪਾਈ। ਜਦੋਂ ਇਹਨੇ ਕਿਹਾ ਕਿ ਮੈਂ ਸਰਦਾਰ ਆ ਤੇ ਮੈਨੂੰ ਕਿਹਾ ਗਿਆ ਕਿ ਤੂੰ ਆਪਣੀ ਪੱਗ ਲਾਹ ਕੇ ਦਿਖਾ ਕਿ ਤੂੰ ਸਰਦਾਰ ਆ ਜਾਂ ਨਹੀਂ ਆ। ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਉਧਰ ਜਾਓ।
ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਤੁਹਾਨੂੰ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੀਆਂ, ਜਿੱਥੇ ਚਲਾਨ ਤੋਂ ਬਾਅਦ ਇਹ ਸਾਰਾ ਹੰਗਾਮਾ ਹੋ ਰਿਹਾ। ਦੇਖ ਸਕਦੇ ਹੋ ਤਸਵੀਰਾਂ।
ਟ੍ਰੈਫਿਕ ਪੁਲਿਸ ਟ੍ਰੈਫਿਕ ਪੁਲਿਸ ਗਰੀਬਾਂ ਦਾ ਧੱਕਾ ਕਰਨ ਵਾਲੀ ਪੁਲਿਸ ਟ੍ਰੈਫਿਕ ਪੁਲਿਸ
ਮੁਰਦਾਬਾਦ! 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 ਧੱਕੇਸ਼ਾਹੀ, ਧੱਕੇਸ਼ਾਹੀ ਧੱਕੇਸ਼ਾਹੀ।
ਨਹੀਂ ਚਲੇਗੀ।
ਬਿਲਕੁਲ ਦੇਖ ਸਕਦੇ ਹੋ, ਸਿੱਖ ਜੋ ਨੌਜਵਾਨ ਬਾਈਕ ਦੇ ਉੱਤੇ ਜਾ ਰਹੇ ਸੀਗੇ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੇ ਵਿੱਚ, ਉਹਨਾਂ ਨੂੰ ਰੋਕਿਆ ਗਿਆ ਤੇ ਜਦੋਂ ਉਹਨੂੰ ਪੁੱਛਿਆ ਗਿਆ ਤੂੰ ਹੈਲਮਟ ਨਹੀਂ ਪਾਇਆ, ਉਹ ਕਹਿ ਰਿਹਾ ਮੈਂ ਸਰਦਾਰ ਆ। ਤੇ ਉਸ ਤੋਂ ਬਾਅਦ ਪੁਲਿਸ ਮੁਲਾਜ਼ਮ ਨੇ ਇਹਨੂੰ ਕਿਹਾ ਕਿ ਤੂੰ ਪੱਗ ਉਤਾਰ ਕੇ ਦਿਖਾ ਕਿ ਤੂੰ ਸਰਦਾਰ ਹੈ ਜਾਂ ਨਹੀਂ ਹੈ। ਇਹ ਤਸਵੀਰਾਂ ਜਲੰਧਰ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਹੈ, ਦੇਖ ਸਕਦੇ ਹੋ।
ਟ੍ਰੈਫਿਕ ਪੁਲਿਸ ਹਾਏ ਹਾਏ! ਧੱਕੇਸ਼ਾਹੀ, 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 ਧੱਕੇਸ਼ਾਹੀ! ਪੰਜਾਬ ਪੁਲਿਸ ਹਾਏ।
ਬਿਲਕੁਲ। ਇੱਕ ਇੱਥੇ ਈ ਰਿਕਸ਼ਾ ਵਾਲਾ ਵੀ ਪਹੁੰਚਿਆ, ਉਹਦੇ ਨਾਲ ਵੀ ਗੱਲਬਾਤ ਕਰਦੇ। ਕੀ ਹੋਇਆ ਕੀ ਹੁਣ ਤੁਹਾਡੇ ਨਾਲ?
ਅਸੀਂ ਇੱਥੇ ਖੜੇ ਹੋਏ, ਨਾਲੇ ਚਲਾਨ ਕਰਤਾ।
ਇੱਥੇ ਕਿੱਥੇ ਖੜੇ ਹੋਏ ਸੀਗੇ?
ਇੱਥੇ ਬੱਸ ਜਿੱਥੇ ਆਂਦੀ, ਇਧਰੋਂ ਆਇਆ, ਕਹਿੰਦੇ ਬਸ ਚਲਾਨ ਕਰ।
ਕਿੰਨੇ ਦਾ ਚਲਾਨ ਕੱਟਿਆ?
ਔਰ ਛੇ ਹਜ਼ਾਰ ਕੋਈ ਦੇਖ ਲਓ।
ਛੇ ਹਜ਼ਾਰ ਰੁਪਏ ਦਾ ਤੁਹਾਡਾ ਚਲਾਨ?
ਛੇ ਹਜ਼ਾਰ ਅਸੀਂ ਕਿਰਾਇਆ ਤੇ
ਤੁਹਾਡੇ ਸਾਹਮਣੇ ਇਹ ਪੰਜਾਬ ਪੁਲਿਸ ਦਾ ਧੱਕਾ, ਸ਼ਰੇਆਮ ਧੱਕਾ ਆ।
ਨਹੀਂ, ਈ ਰਿਕਸ਼ਾ ਵਾਲਾ ਛੇ ਹਜ਼ਾਰ ਕਿੱਥੋਂ ਭਰੇਗਾ?
ਉਹ ਇਹ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਹੈ, ਜਲੰਧਰ ਦੇ ਕਮਿਸ਼ਨਰ ਸਾਹਿਬ ਨੂੰ ਇਹ ਚੀਜ਼ ਦਾ। ਇਹ ਬੰਦਾ ਗਰੀਬ ਦੀ ਸ਼ਕਲ ਦੇਖ ਲਓ, ਈ ਰਿਕਸ਼ਾ ਚਲਾਉਂਦਾ ਆ, ਛੇ ਹਜ਼ਾਰ ਰੁਪਇਆ ਬੰਦਾ ਭਰ ਸਕਦਾ ਆ ਤੇ ਚਲਾਨ ਕੱਟੋ, ਨਹੀਂ ਚਲਾਨ ਨਹੀਂ ਭਰ ਸਕਦਾ। ਇਹਦੇ ਵੱਲ ਦੇਖੋ, ਗਰੀਬ ਬੰਦਾ ਰੋ ਰਿਹਾ ਵਾ। ਇਹ ਚ- ਸਾਰੇ ਜਿਹੜੇ ਇੱਥੇ ਟ੍ਰੈਫਿਕ ਪੁਲਿਸ ਸਸਪੈਂਡ ਹੋਣੇ ਚਾਹੀਦੇ ਆ। ਜੇ ਅਗਰ ਸੀਪੀ ਸਾਹਿਬ, ਜੇ ਇਹਨਾਂ ਤੁਰੰਤ ਸਸਪੈਂਡ ਨਾ ਕੀਤਾ ਗਿਆ ਤਾਂ ਅਸੀਂ ਕੱਲ੍ਹ ਦੇ ਸੀਪੀ ਸਾਹਿਬ ਦਾ ਪੁਤਲਾ ਵੀ ਫੂਕਾਂਗੇ ਔਰ ਉਹਨਾਂ ਦੇ ਦਫ਼ਤਰ
ਨਹੀਂ, ਜਿਹੜਾ ਤੁਹਾਡਾ ਛੇ ਹਜ਼ਾਰ ਦਾ ਚਲਾਨ ਹੋਇਆ, ਕਿਸ ਚੀਜ਼ ਦਾ ਹੋਇਆ ਚਲਾਨ?
ਅਸੀਂ ਇੱਥੇ ਆਟੋ ਲਾਇਆ ਸੀ।
ਨਹੀਂ, ਇੱਕ ਖੜੇ ਖੜਨ ਦਾ, ਨੋ ਪਾਰਕਿੰਗ ਦਾ?
ਖੜੇ ਆ ਰਿਹਾ ਸੀ ਬਸ ਖੜੇ ਹੋਏ।
ਨਹੀਂ, ਉੱਥੋਂ ਆ ਰਿਹਾ ਸੀ ਬੱਸ।
ਸਵਾਰੀ ਛੱਡ ਕੇ ਆ ਰਹੇ ਸੀ ਤੁਸੀਂ?
ਸਵਾਰੀ ਨਹੀਂ, ਖਾਲੀ ਗੱਡੀ।
ਖਾਲੀ ਗੱਡੀ ਸੀ। ਤੇ ਛੇ ਹਜ਼ਾਰ ਦੇਖਿਓ ਕਿਸ ਚੀਜ਼ ਲਿਖਿਆ, ਕੀ ਹੋਇਆ, ਕਿਸ ਚੀਜ਼ ਦਾ ਛੇ ਹਜ਼ਾਰ ਆ? ਬਿਲਕੁਲ ਲਗਾਤਾਰ ਤਸਵੀਰਾਂ ਜਲੰਧਰ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਗਰੀਬਾਂ ਦੇ ਨਾਲ ਧੱਕਾ ਕਰ ਰਹੀ ਹੈ ਪੁਲਿਸ। ਦੇਖ ਸਕਦੇ ਹੋ, ਸ਼ਰੇਆਮ ਇੱਕ ਆਟੋ ਰਿਕਸ਼ੇ ਵਾਲੇ ਦਾ ਵੀ ਛੇ ਹਜ਼ਾਰ ਰੁਪਏ ਦਾ ਚਲਾਨ ਕੱਟ ਦਿੱਤਾ। ਦੱਸਿਆ ਜਾ ਰਿਹਾ ਕੀ ਹੈ ਸਵਾਰੀ ਛੱਡ ਕੇ ਉੱਥੋਂ ਜਾ ਰਿਹਾ ਸੀਗਾ ਤੇ ਇਹ ਖੜਾ ਖੜੇ ਹੋਏ ਸੀਗੇ ਤੁਸੀਂ?
ਲਾਈਟ ਲਾਈਟ ਤੇ ਖੜਾ ਹੈ।
ਲਾਈਟ ਦੇਖ ਰਹੇ ਸੀ ਅਸੀਂ।
ਲਾਈਟ ਤੇ ਖੜੇ ਹੋਏ ਸੀਗੇ?
ਹਾਂਜੀ, ਹਾਂਜੀ।
ਬਿਲਕੁਲ ਰੈੱਡ ਲਾਈਟ ਦੇ ਉੱਤੇ ਖੜੇ ਹੋ- ਜੇ ਰੈੱਡ ਲਾਈਟ ਟੱਪ ਜਾਂਦੇ ਫੇਰ ਵੀ ਚਲਾਨ ਸੀਗਾ, ਹੁਣ ਖੜੇ ਹੋ ਗਏ ਫੇਰ ਵੀ ਚਲਾਨ ਆ। ਇਹਨੂੰ ਕਿਵੇਂ ਦੇਖਦੇ ਹੋ?
ਪੁਲਿਸ ਸਿੱਧਾ ਧੱਕਾ ਕਰ ਰਹੀ ਹੈ ਭਾਈ, ਸਹੀ ਹੈਗਾ, ਪੁਲਿਸ ਧੱਕਾ ਕਰ ਰਹੀ ਹੈ। ਦੇਖੋ,
ਪੁਲਿਸ ਪ੍ਰਸ਼ਾਸਨ ਧੱਕਾ ਕਰ ਰਹੀ ਆ। ਦੇਖੋ, ਜੇ ਬਾਈ ਚਾਂਸ ਬੱਚੇ ਦਾ ਭੱਜ ਕੇ ਉਹਨਾਂ ਨੇ ਚਾਬੀ ਮੋਟਰਸਾਈਕਲ ਲਾਈ ਆ, ਜੇ ਬੱਚੇ ਡਿੱਗ ਜਾਂਦੇ, ਸੱਟਾਂ ਲੱਗ ਜਾਂਦੀਆਂ, ਕੌਣ ਜ਼ਿੰਮੇਵਾਰ ਸੀ? ਉਹਦੇ ਵਿੱਚ ਉਹਦਾ ਮੋਬਾਈਲ ਜੇਬ ਤੋਂ ਥੱਲੇ ਡਿੱਗ ਕੇ ਮੋਬਾਈਲ ਟੁੱਟ ਗਿਆ ਆ। ਅਸੀਂ ਬਹੁਤ ਪੁਲਿਸ ਦੀ ਨਿੰਦਣਯੋਗ ਗੱਲ ਆ ਇਹ ਕਿ ਇਹੋ ਜਿਹਾ ਵੇਗ।
ਸੀਸੀਟੀਵੀ ਤੁਸੀਂ ਉੱਚ ਅਧਿਕਾਰੀਆਂ ਨੂੰ ਮਿਲੇ, ਉਹਨਾਂ ਨੂੰ ਸੀਸੀਟੀਵੀ ਕਢਾਉਣ ਦੀ ਮੰਗ ਕੀਤੀ ਤੁਸੀਂ?
ਫੋਨ ਕੀਤਾ ਜੀ, ਇੱਥੇ ਟ੍ਰੈਫਿਕ ਦੇ ਐਸਐਚਓ ਸਾਹਿਬ ਆਏ ਸੀ, ਉਹ ਦੋ ਮਿੰਟ ਰੁਕਿਆ, ਦੋ ਮਿੰਟ ਰੁਕ ਕੇ ਨਾਲ ਹੀ ਉਹ ਚਲੇ ਗਏ ਆ। ਹੁਣ ਕੋਈ ਗੱਲ ਨਹੀਂ ਸੁਣੀ।
ਐਸਪੀ ਸਾਹਿਬ ਨਾਲ ਤੁਹਾਡੀ ਗੱਲ ਹੋਈ? ਐਸਪੀ ਟ੍ਰੈਫਿਕ
ਨਹੀਂ ਹੋਈ। ਅਸੀਂ ਰਿਟਰਨ ਦੇ ਵਿੱਚ ਕੰਪਲੇਂਟ ਦਵਾਂਗੇ, ਅਸੀਂ ਇਹਨਾਂ ਤੇ ਕਾਰਵਾਈ ਕਾਨੂੰਨੀ ਕਰਾ ਕਰਾਵਾਂਗੇ ਜੋ ਬਣਦੀ ਹੈ।
ਪਹਿਲੇ ਤੇ ਪਹਿਲੇ ਤੇ ਪੰਜਾਬ ਪੁਲਿਸ ਨੂੰ ਪੁੱਛਣਾ ਚਾਹੀਦਾ ਵਾ ਕਿ ਤੁਸੀਂ ਪੰਜਾਬ ਪੁਲਿਸ ਆਪਣੇ ਦੇ ਪੁਲਿਸ ਮੁਲਾਜ਼ਮ ਦੇ ਚਲਾਨ ਰੋਜ਼ ਕਿੰਨੇ ਕੱਟਦੇ ਹੋ?
ਅਸੀਂ ਖੜੇ ਹੋਏ ਸੀ ਬਸ। ਰੋਂਗ ਸਾਈਡ ਨਹੀਂ, ਅਸੀਂ ਉਧਰੋਂ ਆ ਰਹੇ ਖੜੇ ਹੋ ਰਹੇ, ਲਾਈਟ ਦੇਖ ਰਹੇ ਸੀ ਉਦੋਂ ਕੱਟ।
ਨਾ ਤੇ ਪੁਲਿਸ ਨਾ ਤੇ ਪੁਲਿਸ ਮੁਲਾਜ਼ਮ ਹੈਲਮਟ ਪਾਉਂਦੀ ਹੈ, ਨਾ ਤੇ ਇਹਨਾਂ ਦੀ ਗੱਡੀਆਂ ਦੇ ਕਾਗਜ਼ ਤੇ ਗੱਡੀਆਂ ਦੇ ਕਾਗਜ਼ ਪੂਰੇ ਹੁੰਦੇ ਆ। ਇਹਨਾਂ ਦੀ ਆਪਾਂ ਮੰਗ ਕਰਦੇ ਆ, ਇਹਨਾਂ ਦੇ ਪੁਲਿਸ ਮੁਲਾਜ਼ਮਾਂ ਦੇ ਸਾਰੇ ਗੱਡੀਆਂ ਦੇ ਚੱਕ ਆਪਣਾ ਕਾਗਜ਼ ਚੱਕ ਕੀਤੇ ਜਾਣ, ਮੋਟਰਸਾਈਕਲਾਂ ਦੇ, ਗੱਡੀਆਂ ਦੇ, ਕਾਰਾਂ ਦੇ, ਜੋ ਵੀ ਹੈ ਇਹਨਾਂ ਦੇ ਕੋਲ ਵਾਹੀਕਲ ਹੈਗਾ ਹੈ ਜਾਂ ਅ, ਸਰਕਾਰੀ ਹੈ ਚਾਹੇ ਇਹਨਾਂ ਪ੍ਰਾਈਵੇਟ ਆ, ਇਹਨਾਂ ਦੇ ਗੱਡੀਆਂ ਸਾਰੇ ਚੈੱਕ ਕੀਤੇ ਜਾਣ। ਇਹਨਾਂ ਦੇ ਕੋਈ ਵੀ ਗੱਡੀਆਂ ਕਾਗਜ਼ ਪੂਰਾ ਨਹੀਂ ਮਿਲੇਗਾ। ਅਗਰ ਇਹਨਾਂ ਦੇ ਪੰਜਾਬ ਪੁਲਿਸ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਕੱਲ ਨੂੰ ਕੱਲ ਸੀਪੀ ਸਾਹਿਬ ਦਾ ਪੁਤਲਾ ਫੂਕਾਂਗੇ। ਇਹ ਸਾਰੇ ਚਲਾਨ ਕੱਟੇ ਹੋਏ ਕੈਂਸਲ ਹੋਣੇ ਚਾਹੀਦੇ ਆ ਜੀ।
ਠੀਕ ਹੈ ਜੀ।
ਧੰਨਵਾਦ।
ਮੇਰਾ ਬॉयਫ੍ਰੈਂਡ ਮੇਰੇ ਨਾਲ ਨਿੱਕੀ ਨਿੱਕੀ ਗੱਲ ਤੇ ਲੜਦਾ ਸੀ ਤੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਸੀ, ਮੈਂ ਡਿਪਰੈਸ ਰਹਿਣ ਲੱਗੀ ਸੀ। ਫਿਰ ਇੱਕ ਦਿਨ ਮੇਰੀ ਫਰੈਂਡ ਨੇ ਕੰਟੈਕਟ ਨੰਬਰ ਸ਼ੇਅਰ ਕੀਤਾ ਤੇ ਮੈਂ ਸਾਰੀ ਪ੍ਰੋਬਲਮ ਉਹਨਾਂ ਨੂੰ ਦੱਸੀ ਤੇ ਮੈਨੂੰ ਰਿਜ਼ਲਟ ਚੌਵੀ ਆਵਰ 'ਚ ਮਿਲ ਗਿਆ। ਤੇ ਜੇਕਰ ਤੁਹਾਨੂੰ ਵੀ ਕੋਈ ਪ੍ਰੋਬਲਮ ਹੈ, ਤੁਸੀਂ ਵੀ ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਮੈਂ ਥੱਲੇ ਨੰਬਰ ਮੈਂਸ਼ਨ ਕਰ ਦਿਆਂਗੀ।
ਮੇਰੇ ਤੇ ਮੇਰੇ ਹਸਬੈਂਡ ਦੇ ਵੀ ਬਹੁਤ ਜ਼ਿਆਦਾ ਅਣਬਣ ਚੱਲਦੀ ਸੀ। ਇਨਫੈਕਟ ਸਾਡਾ ਰਿਸ਼ਤਾ ਡਿਵੋਰਸ ਤੱਕ ਪਹੁੰਚ ਗਿਆ ਸੀ, ਜਿਹਦੇ ਕਰਕੇ ਮੈਂ ਕਾਫੀ ਜ਼ਿਆਦਾ ਪਰੇਸ਼ਾਨ ਤੇ ਡਿਪਰੈਸ਼ਨ 'ਚ ਸੀ, ਬਟ ਮੇਰੀ ਸਾਰੀ ਸਮੱਸਿਆ ਦਾ ਨਿਪਟਾਰਾ ਕੀਤਾ। So thank you.
Thank you so much Guru Zafar Khan ji. ਪਹਿਲੇ ਮੇਰੇ ਕੈਨੇਡਾ ਦਾ ਵੀਜ਼ਾ ਬਾਰ-ਬਾਰ ਰਿਫਿਊਜ਼ ਹੋ ਰਿਹਾ ਸੀ, ਪਰ ਤੁਸੀਂ ਮੇਰਾ ਵੀਜ਼ਾ ਬਹੁਤ ਜਲਦੀ ਲਗਵਾਇਆ ਤੇ ਹੁਣ ਮੈਂ ਕੈਨੇਡਾ ਦੇ ਵਿੱਚ ਸੈਟਲਡ ਹਾਂ। ਤੇ ਗਾਇਸ, ਜੇ ਤੁਹਾਡੇ ਲਾਈਫ 'ਚ ਵੀ ਐਵੇਂ ਦੀ ਕੋਈ ਪ੍ਰੋਬਲਮ ਤੁਸੀਂ ਫੇਸ ਕਰ ਰਹੇ ਹੋ, ਤੁਸੀਂ ਜ਼ਰੂਰ ਗੁਰੂ ਜ਼ਫਰ ਖਾਨ ਜੀ ਨਾਲ ਗੱਲ ਕਰੋ ਤੇ ਇਹਨਾਂ ਦਾ ਕੰਟੈਕਟ ਨੰਬਰ ਹੈ ਨੌਂ ਛੇ ਤਿੰਨ ਚਾਰ ਤਿੰਨ ਚਾਰ ਜ਼ੀਰੋ ਛੇ ਸੱਤ ਚਾਰ। ਧੰਨਵਾਦ।